ਹੇ ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਾਡੇ ਪਿੰਡ ਚੋਂ ਪੰਜਾ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ ਗਰਮ ਕੰਮ ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚਾਇਤ ਕੌਣ ਨੂੰ ਚੁਣਨਾ ਆ ਜਿਹੜਾ ਕੁਸ਼ ਪਿੰਡ ਵਾਸਤੇ ਕਰੇਗਾ ਇਹ ਪਹਿਲਾਂ 20 ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ ਸਾਡੇ 1300 ਕਿੱਲੇ ਦੇ ਲਗਭਗ ਪੈਲੀ ਵੀ ਆ ਤੇ ਬਾਕੀ ਚਲੋ ਪਿੰਡ ਵੀ ਵੱਡਾ ਅਰਦਾਸਪੁਰ ਜ਼ਿਲ੍ਹੇ ਦਾ ਟਾਪ ਦਾ ਪਿੰਡ ਆ ਤੇ ਉਹਨੂੰ ਲੈ ਕੇ ਵਿਚਾਰਾ ਚੱਲਦੀਆਂ ਰਹੀਆਂ ਬਾਕੀ ਥੋੜਾ ਥੋੜਾ ਕਰਦੇ ਆ ਕਰਦੇ ਆ ਕੱਲ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ ਜੋ ਕਿ ਕਹਿੰਦੇ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਝ ਕਰੇਗਾ ਮਾਇਆ ਦੇ ਰੂਪ ਵਿੱਚ ਉਹਨੂੰ ਸਰਪੰਚ ਬਣਾਇਆ ਜਾਏਗਾ ਇਹ ਪਿੰਡ ਦੀ ਸਿੰਘ ਸਭਾ ਦੋ ਤਿੰਨ ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਛਕਿਆ ਸੀ ਉਹ ਕੱਲ ਤੋਂ ਲੈ ਕੇ ਅੱਜ 2 ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ ਵੱਧ ਦੀ ਘਟਦੀ 5 ਲੱਖ 50 ਲੱਖ 51 60 65 ਕਰੋੜ ਤੇ ਜਾ ਕੇ ਇਹ ਫਿਰ 2 ਕਰੋੜ ਤੇ ਖਤਮ ਹੋਈ ਆ ਪਰ ਫਿਰ ਵੀ ਫਾਈਨਲ ਨਹੀਂ ਹੋਇਆ ਕੱਲ 10 ਵਜੇ ਤੱਕ ਟਾਈਮ ਆ ਜੀ ਜੇ ਕੋਈ ਹੋਰ ਚਾਹ ਵਾਰ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾਉਣਾ ਚਾਹੁੰਦਾ ਇਹ ਇਹ ਜਿਹੜਾ ਆਪਣਾ ਆਪ ਦੇ ਝੰਡੇ ਭਾਜਪੀ ਦੇ ਤੇ ਵੱਲੋਂ ਲੜ ਰਹੇ ਆ ਕਿਉਂਕਿ ਭਾਵੇਂ ਅਸੀਂ ਥੋੜੇ ਆ ਭਾਵੇਂ ਬਹੁਤੇ ਆ ਭਾਜਪੀ ਦਾ ਨਾਂ ਆ ਭਾਜਪੀ ਕੰਮ ਕਰਦੀ ਆ ਗੱਲਾਂ ਤੇ ਹਜੇ ਕਿਸਾਨਾਂ ਦੇ ਮਿਲਗਿੱਲ ਨਹੀਂ ਦੇ ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ ਪਰਿਵਾਰ ਚ ਵੀ ਹੁੰਦੀਆਂ ਪਰ ਉਹਦੇ ਚ ਇਹ ਆ ਵੀ ਥੋੜਾ ਉਲਝਣਾ ਪਈਆਂ ਨੇ ਇਹ ਜਿਵੇਂ ਅਸੀਂ ਤਾਂ ਤੁਹਾਨੂੰ ਪਤਾ ਬੰਦਾ ਸ਼ੌਂਕ ਲਈ ਜਦੋਂ ਕੁਝ ਵੀ ਪਿੰਡ ਲਈ ਕਰਨਾ ਤਾਂ ਫਿਰ ਉੱਥੋਂ ਤਾਂ ਵੀ ਜਾ ਸਕਦੇ ਆ ਜਿੰਨਾ ਵੀ ਤਾਂ ਸਾਨੂੰ ਜਾਣਾ ਕੋਈ ਆ ਲਿਮਟ ਨਹੀਂ ਸਾਡੀ ਜਿੱਥੋਂ ਤੱਕ ਵੀ ਕੋਈ ਪਹੁੰਚਾਏਗਾ ਉੱਥੋਂ ਤੱਕ ਇਹ ਪਿੰਡ ਦੀ ਕਮੇਟੀ ਬਣੂਗੀ 6 ਮੈਂਬਰੀ ਕਮੇਟੀ ਬਣੂਗੀ ਜਿੱਥੇ ਉਚਾਏਗੀ ਕੱਲ ਨੂੰ ਚੈੱਕ 10 ਵਜੇ ਦਵਾਂਗੇ ਜੇ ਫਾਈਨਲ ਕਰਦੇ ਆ ਤੇ ਜੇ ਹਜੇ ਫਾਈਨਲ ਕੱਲ ਦਾ ਟਾਈਮ ਹੈ 9 ਵਜੇ ਤੱਕ ਆਵਾਜ਼ ਢਿਕਣੀ ਆ ਉਸ ਤੋਂ ਬਾਅਦ ਹੀ ਹੋਏਗਾ ਜੀ ਓਕੇ ਅਸੀਂ ਬਾਹਰੋਂ ਲੈਣੀ ਹੀ ਹੁਣ ਮੰਤਰੀਆਂ ਨੂੰ ਵੀ ਤਾਂ ਦੇਣਾ ਹੀ ਆ ਲੋਕਾਂ ਕਿ ਇਹਨੇ 10 ਲੱਖ ਦੇ ਇੱਕ ਇੱਕ ਕਾਗਜ਼ ਤੇ ਇਰਜਾ ਕਰਾਉਣੇ ਆ ਓਕੇ ਕਿਸੇ ਨੇ 5 ਲੱਖ ਦੇਣਾ ਤੇ ਦੋਹਾਂ ਨੂੰ ਆਪਸ ਵਿੱਚ ਜਿਹੜੀ ਪਾਰਟੀ ਇੱਕ ਕੈਂਡੀਡੇਟ ਹੀ ਨਹੀਂ ਖਿਲਾਰ ਸਕਦੀ ਉਹ ਦੂਜੇ ਲਈ ਕੀ ਕਰ ਸਕਦੀ ਆ ਇਹ ਇਸ ਕਰਕੇ ਅਹੀਂ ਛੇਤੀ ਤੇ ਵਧੀਆ ਗੱਲ ਤੇ ਇਹੀ ਆ ਕਿ ਪਿੰਡ ਦੀ ਹਾਜ਼ਰੀ ਵਿੱਚ ਜੂ ਹੋਏਗਾ ਜੇ ਚਾਹਣਗੇ ਪਿੰਡ ਵਾਲੇ ਸਾਰੇ ਤੇ ਕੋਈ ਬੋਲੀ ਵੀ ਦੇਣ ਦਾ ਚਾਹਵਾਨ ਹੋਏਗਾ ਤੇ ਆਪਾਂ ਦਵਾਂਗੇ ਹੋਰ ਦੇ ਸਕਦੇ ਨੇ ਇਹ ਨਹੀਂ ਇਸ ਤੋਂ ਉੱਪਰ ਵੀ ਜਾਵਾਂਗੇ ਖੁੱਲੇ ਟਾਈਮ ਤੇ ਖੁੱਲਾ ਚੈਲੰਜ ਆ ਕੱਲ ਨੂੰ ਇਹਦੇ ਲਈ ਮੁਕੇਗੀ ਮੈਂ ਜਿੰਨੇ ਲਈ ਮੁਕੇਗੀ ਉਹਦੇ ਚ ਇਹ ਆ ਵੀ ਸਾਡੇ ਬੀਜੇਪੀ ਦੇ ਮੈਂਬਰ ਹੋਣਗੇ ਬੀਜੇਪੀ ਦਾ ਹੀ ਸਰਪੰਚ ਸਾਰਾ ਕੁਝ ਆਪਾਂ ਇੱਕ ਜੁਟ ਹੋ ਕੇ ਬਾਕੀ ਇੱਕ ਪਿੰਡ ਜਿੱਥੇ ਮਰਜ਼ੀ ਪੈਸੇ ਲਵਾ ਸਕਦੇ ਆ। ਚਾਹ ਹੌਸਲਾ ਕਰਕੇ ਚਾਹ ਪੀ ਕੇ ਸਵੇਰ ਵਾਲੀ ਜਿਹੜੀ ਸੁਖਤੇ ਚਾਹ ਹੁੰਦੀ ਆ ਨਾ ਬਰਦੀ ਉਹ ਸਾਰਿਆਂ ਘੱਟਾਂ ਬੀਤੀ ਸੀ ਉਦੋਂ ਆਵਾਜ਼ ਆਉਣ ਦਾ ਪੀ ਮਾਰੀ ਮਾਰੀ ਗੁਰਦੁਆਰੇ ਵੀ ਇਹ ਹੋਏਗਾ ਉਹ ਹੋਏਗਾ। ਉਦੋਂ ਤੋਂ ਗਰਮ ਹੁੰਦੀ ਹੁੰਦੀ ਜਿਵੇਂ ਬਿਓ ਦੀ ਹੱਲੇ ਦੀ ਪੁੱਤ ਨੂੰ ਸ਼ੇਰ ਬਣਾ ਦੇਣ। ਪੱਕੀ ਗੱਲ ਜੀ। ਹਾਂ ਸਮਝ ਆ ਨਾ। ਥੋੜਾ ਜਿਹਾ ਤਾਂ ਮੈਂ ਆਪ ਹੀ ਬਣਾ ਨਹੀਂ ਮੁਰਕੇ ਮੈਂ ਕਾਂਹ ਛੜਦਾ ਮੈਂ ਮੇਰੇ ਕੋਲ ਪੜਿਆ ਨਹੀਂ ਜਾਂਦਾ ਹੁਣ ਕੋਈ ਜੇ ਪਹਿਲੀ ਟੰਗਾ ਵੱਖ ਦੀ ਸੀ ਅੱਛਾ ਉਹਦੇ ਉੱਥੇ ਛੱਪੜ ਹਾਂਜੀ ਸਿੱਧੀ ਜਿਹੀ ਲਿਆ ਛੱਪੜ ਦਾ ਕੱਲਾ ਛੇਕ ਰਹਾ ਕੋਈ ਚੰਗਾ ਚੰਗਾ ਫਰੰਟ ਵੇਚ ਲਿਆ ਬਾਕੀ ਨਹੀਂ ਦਾ ਉਹਦੀ ਬਜਾਇਲ ਪੰਚਾਇਤ ਵੀ ਤਾਂ 8 ਕਿੱਲੇ ਵਿਰੋਧੀ ਧੜੇ ਨੂੰ ਆਈ ਏ ਉਹਨੇ ਗੈਣੇ ਇਹ ਆਖੀ ਜਦਾ ਮੈਂ ਤੁਹਾਡਾ ਪਿੰਡ ਦਾ ਪਾਣੀ ਪਾਉਣਾ ਮੈਂ ਪਾਣੀ ਪਾਉਣਾ ਪਾਣੀ ਪੁਣੀ ਨਹੀਂ ਪਾਉਂਦਾ ਪਾਣੀ 8 ਕਿੱਲੇ ਦਾ ਪੰਚਾਇਤ ਚ ਪੈਂਦਾ ਇਹ ਤਾਂ ਕਿੱਲੇ ਦਾ ਕੋਈ ਨਹੀਂ ਆਹ ਪਿੰਡ ਨੂੰ ਬੰਡਿਆ ਸਾਰਾ ਉਹਦੀ ਗੱਲ ਕਰਕੇ ਤੇ ਉਹ ਕਹਿਣਦਾ ਮੇਰਾ ਉਹ ਪੰਜਾ ਲੱਖ ਦਾ ਕਿੱਲਾ ਆ। ਉਹ ਕਿੱਲੇ ਕਿੱਲੇ ਦੇ ਛੱਡੇ ਆਂ ਆਖਾਂ ਵੀ ਅੱਜ ਕਿੱਲੇ ਦੀ ਬੋਲੀ ਨਹੀਂ। ਸੱਚਕ ਮੁੱਕ ਦੇ ਬੋਲੀ ਆ। ਇਹਦਾ ਪੰਜਾ ਲੱਖ ਦਾ ਸਾਡਾ ਪੰਜਾ ਲੱਖ ਆ। ਉਹ ਪੰਜਾ ਲੱਖ ਦੀ ਵਾਜ ਮੇਰੀ ਗੀਤ ਕਰਦਾ ਸਾਬ। ਫਿਰ ਥੋੜੀ ਦੇਰ ਬਾਅਦ ਪੈ ਲੈ ਕੇ ਪੰਜ ਸਤੰਨਿਆਂ ਨੇ 60 ਲੱਖ ਦੀ ਕੀਤੀ। ਆਖਾਂ ਹੁਣ ਅਜੇ ਤਨੇਰੇ ਆ। 65 ਦੀ ਮਾਂ ਕਰਤੀ। ਉਹ ਦੋ ਗਾਂ ਖਲੋਖ ਲਾ ਗਏ ਫਿਰ ਟਾਈਮ ਰੱਖਿਆ ਇੱਕ ਇਹਦਾ ਢੇੜਾ ਇਹਦਾ। ਪਰ ਬੰਦੇ ਇੱਥੇ ਹੈ ਨਹੀਂ ਸੀ ਥੋੜੇ। ਉਹ ਦੋ ਪੇਪਰ ਦੇਣ। ਅਗਰ ਤੱਕ ਗਏ ਸਾਰੇ ਲੀਡਰਾਂ ਨੂੰ ਪਾ ਦੇਖਣ ਦੇ ਤੇ ਕੱਲ ਦਾ ਟਾਈਮ ਰੱਖਿਆ 8 9 ਵਜੇ ਕਿੰਨੇ ਵਜੇ ਕੀ ਕਰਦੇ ਆ ਕੀ ਨਹੀਂ ਕਰਦੇ ਇਥੋਂ ਤੁਰਦੇ ਨਾ ਗਾਂ ਕਿ ਫਿਰ ਜੀਰੋ ਤੋਂ ਤੁਰਦੇ ਤੇ ਹਾਂ ਇਹ ਵੀ ਕੋਈ ਮਾਵਾਂ ਨਹੀਂ ਕਈਆਂ ਰਾਤ ਬੰਦਾ ਉਹ ਵੰਨੇ ਆਂ ਮੀ ਆ ਵੀ ਸਵੇਰੇ ਜਿਨੇ ਨੇ ਕਿ ਕੱਲ੍ਹ ਕੇ ਮੁਸ਼ਕਲਾਂ ਹੀ ਹੁੰਦੀਆਂ ਨੇ ਜਿਹੜੇ ਜਿਹੜੇ ਝੋਨਾ ਵਡਾਂਗ ਦੇਈ ਜਾਣਾ ਅਸੀਂ ਸਰਕਾਰ ਦੇ ਖਾਤੇ ਪਾਈ ਜਣੇ ਉਥੋਂ ਪੰਚਾਇਤਾਂ ਹੀ ਜਣੇ ਠੀਕ ਧੰਨਵਾਦ ਜਾਣ ਦੇ ਚੱਕ ਪੇਮੈਂਟ ਚੱਕ ਹੀ ਜਾਓ